ਦਿਨ 18ਵਾਂ ਤਾਕਤਵਰ ਨਾ ਕਲਮ ਹੈ ਨਾ ਹੀ ਤਲਵਾਰ ਤਾਕਤਵਰ ਹੈ ਉਹ ਹੱਥ ਜੋ ਇਹ ਜਾਣਦਾ ਹੈ ਕਿ ਕਦੋਂ ਕੀ ਚਲਾਉਣਾ ਹੈ ਬਲਦਾ ਸੂਰਜ ਬੋਲਿਆ ਹੈ ਕੋਈ ਮੇਰੇ ਵਰਗਾ ਇੱਕ ਨੇਕਾ ਜਿਹਾ ਦੀਵਾ ਬੋਲਿਆ ਸ਼ਾਮ ਪਈ ਤੇ ਵੇਖਾਂਗੇ ਸਵੇਰ ਤੋਂ ਤੁਰਿਆਂ ਨੂੰ ਅੱਧਾ ਦਿਨ ਗੁਜ਼ਰ ਚੁੱਕਿਆ ਸੀ ਪਰ ਅਜੇ ਤੱਕ ਕੋਈ ਪਿੰਡ ਜਾਂ ਆਬਾਦੀ ਨਹੀਂ ਸੀ ਦਿਸੀ ਕੇਸਰ ਸੋਚ ਰਿਹਾ ਸੀ ਕਿ ਜਿਉਂ-ਜਿਉਂ ਬੀਕਾ ਨੇਰਵਲ ਵੱਧ ਰਹੇ ਆ ਪਿੰਡ ਦੂਰ-ਦੂਰ ਤੋਂ ਛੋਟੇ-ਛੋਟੇ ਹੁੰਦੇ ਜਾ ਰਹੇ ਹਨ ਦੁਪਹਿਰ ਤੋਂ ਹੀ ਇੱਕ ਅੱਧ ਖੜਾ ਉਮਰ ਦਾ ਆਦਮੀ ਆਪਣੇ ਕੁੱਤੇ ਨਾਲ ਫਕੀਰ ਤੇ ਕੇਸਰ ਦੇ ਪਿੱਛੇ-ਪਿੱਛੇ ਆ ਰਿਹਾ ਸੀ ਬਲਾਂ ਵਾਲੀ ਪੱਗ ਤੇ ਵੱਡੀਆਂ ਮੁੱਛਾਂ ਤੋਂ ਉਹ ਇਸ ਇਲਾਕੇ ਦਾ ਵਸਨੀਕ ਲੱਗ ਰਿਹਾ ਸੀ ਤੁਰਦਿਆਂ-ਤੁਰਦਿਆਂ ਉਸ ਨੇ ਇਸ ਇਲਾਕੇ ਬਾਰੇ ਕਾਫੀ ਜਾਣਕਾਰੀ ਸਾਂਝੀ ਕੀਤੀ ਉਸ ਦਾ ਕੁੱਤਾ ਕਦੇ ਉਹਨਾਂ ਤੋਂ ਅੱਗੇ ਕਦੇ ਪਿੱਛੇ ਤੇ ਕਦੇ ਨਾਲ-ਨਾਲ ਤੁਰਨ ਲੱਗਦਾ ਕੇਸਰ ਦਾ ਧਿਆਨ ਜ਼ਿਆਦਾ ਕੁੱਤੇ ਵੱਲ ਹੀ ਸੀ ਫਕੀਰ ਨੇ ਆਪਣੇ ਡੰਡੇ ਨਾਲ ਰਸਤੇ 'ਚੋਂ ਇੱਕ ਪੱਥਰ ਹਟਾਇਆ ਤੇ ਸਾਹਮਣੇ ਦਿਸਦੀ ਝਿੜੀ ਵੱਲ ਇਸ਼ਾਰਾ ਕਰਦਿਆਂ ਕਿਹਾ ਇਹ ਜਗ੍ਹਾ ਬੜੀ ਰਮਣੀਕ ਲੱਗ ਰਹੀ ਹੈ ਅੱਜ ਇੱਥੇ ਵਿਸ਼ਰਾਮ ਕਰਾਂਗੇ ਕੁੱਤੇ ਵਾਲਾ ਰਾਹੀ ਇਕਦਮ ਬੋਲਿਆ ਤੁਸੀਂ ਇਹ ਕੀ ਕਹਿ ਰਹੇ ਹੋ ਇੱਥੋਂ ਤਾਂ ਲੋਕ ਦਿਨ ਵੇਲੇ ਵੀ ਡਰ-ਡਰ ਕੇ ਲੰਘਦੇ ਹਨ ਤੇ ਤੁਸੀਂ ਇੱਥੇ ਰਾਤ ਰਹਿਣ ਦੀ ਗੱਲ ਕਰ ਰਹੇ ਹੋ ਕਹਿੰਦੇ ਨੇ ਇਸ ਝੀੜੀ ਵਿੱਚ ਪੂਤ-ਪ੍ਰੇਤਾਂ ਦਾ ਵਾਸਾ ਹੈ ਝੀੜੀ ਦੇ ਨਾਲ ਵਾਲੇ ਖੇਤਾਂ 'ਚ ਤਾਂ ਇੱਥੋਂ ਦੇ ਲੋਕ ਫਸਲ ਵੀ ਨਹੀਂ ਬੀਜਦੇ ਉਸਨੇ ਝੀੜੀ ਵੱਲ ਵੇਖਦਿਆਂ ਕਿਹਾ ਫਕੀਰ ਨੇ ਮੁਸਕਰਾਉਂਦਿਆਂ ਕਿਹਾ ਫਿਰ ਤਾਂ ਰਾਤ ਇੱਥੇ ਬਹੁਤ ਵਧੀਆ ਲੰਗੇਗੀ ਇਹ ਸੁਣ ਕੇ ਰਾਹੀ ਨੇ ਫਕੀਰ ਵੱਲ ਇੰਜ ਦੇਖਿਆ ਜਿਵੇਂ ਯਕੀਨ ਨਾ ਆਇਆ ਹੋਵੇ ਤੇ ਕਾਲੀ ਨਾਲ ਅੱਗੇ ਲੰਘ ਗਿਆ ਫਕੀਰ ਤੇ ਕੇਸਰ ਚਿੜੀ ਦੇ ਕੋਲ ਪਹੁੰਚ ਗਏ ਫਕੀਰ ਨੇ ਇੱਕ ਵਧੀਆ ਉੱਚੀ ਤੇ ਪਧਰੀ ਥਾਂ ਲੱਭ ਕੇ ਸਮਾਨ ਰੱਖ ਦਿੱਤਾ ਥੋੜੀ ਦੇਰ ਬੈਠਣ ਤੋਂ ਬਾਅਦ ਦੋਵਾਂ ਨੇ ਨੇੜੇੋਂ ਕੁਝ ਸੁੱਕੀਆਂ ਲੱਕੜਾਂ ਇਕੱਠੀਆਂ ਕੀਤੀਆਂ ਤੇ ਅੱਗ ਬਾਲ ਲਈ ਹਨੇਰਾ ਹੋ ਰਿਹਾ ਸੀ ਤੇ ਗਹਿਰ ਵੀ ਉਤਰ ਆਈ ਸੀ ਜਾਨਵਰਾਂ ਦੀਆਂ ਆਵਾਜ਼ਾਂ ਵੀ ਚਿੜੀ ਵਿੱਚ ਆਉਣ ਲੱਗ ਪਈਆਂ ਸਨ ਕੇਸਰ ਥੋੜਾ ਥੋੜਾ ਡਰ ਰਿਹਾ ਸੀ ਕੇਸਰ ਨੇ ਹੌਸਲਾ ਕਰਕੇ ਫਕੀਰ ਨੂੰ ਪੁੱਛਿਆ ਮੈਨੂੰ ਤਾਂ ਉਸ ਬੰਦੇ ਦੀਆਂ ਪੁੱਤਾਂ ਵਾਲੀਆਂ ਗੱਲਾਂ ਯਾਦ ਕਰਕੇ ਡਰ ਲੱਗ ਰਿਹਾ ਹੈ ਆਪਾਂ ਅੱਜ ਰਾਤ ਇੱਥੇ ਕਿਉਂ ਰੁਕ ਗਏ ਫਕੀਰ ਨੇ ਅੱਗ ਵਿੱਚ ਲੱਕੜਾਂ ਠੀਕ ਕਰਦਿਆਂ ਕੇਸਵਲ ਵੇਖ ਕੇ ਜਵਾਬ ਦਿੱਤਾ ਗਬਰੂਆ ਜੇ ਅੱਜ ਆਪਾਂ ਇੱਥੋਂ ਅੱਗੇ ਲੰਘ ਜਾਂਦੇ ਤਾਂ ਝੇੜੀ ਦਾ ਡਰ ਸਾਡੇ ਦਿਲਾਂ 'ਚ ਹਮੇਸ਼ਾ ਬਣਿਆ ਰਹਿਣਾ ਸੀ ਡਰ ਬੰਦੇ ਨੂੰ ਕਮਜ਼ੋਰ ਕਰ ਦਿੰਦਾ ਹੈ ਡਰਿਆ ਬੰਦਾ ਸਹੀ ਫੈਸਲਾ ਨਹੀਂ ਲੈ ਸਕਦਾ ਡਰ ਦਾ ਸਾਹਮਣਾ ਕਰਨ ਵਿੱਚੋਂ ਹੀ ਕਾਮਯਾਬੀ ਤੇ ਰਾਹ ਨਿਕਲਦੇ ਹਨ ਪੁਰਾਣੀ ਲੋਕ ਕਥਾ ਹੈ ਕਿ ਇੱਕ ਵਾਰ ਡਰ ਤੇ ਪਲੇਗ ਦੋਵੇਂ ਸ਼ਹਿਰ ਵੱਲ ਤੇਜ਼ ਤੇ ਦੂਰੇ ਜਾ ਰਹੇ ਸਨ ਕਿਸੇ ਨੇ ਕਾਲੀ ਦਾ ਕਾਰਨ ਪੁੱਛਿਆ ਤਾਂ ਬਲੇਗ ਨੇ ਕਿਹਾ ਅਸੀਂ ਅੱਜ ਸ਼ਹਿਰ ਦਾ 100 ਦੇ ਕਰੀਬ ਬੰਦਾ ਮਾਰਨਾ ਹੈ ਇਸ ਕਰਕੇ ਥੋੜੀ ਕਾਲੀ ਜਾ 100 ਪੁੱਛਣ ਵਾਲੇ ਨੇ ਹੈਰਾਨੀ ਨਾਲ ਬਲੇਗ ਨੂੰ ਪੁੱਛਿਆ ਤੋਈ ਇਕੱਲੇ ਇੰਨੇ ਬੰਦੇ ਕਿਵੇਂ ਮਾਰੇਂਗੀ ਮੈਂ ਤਾਂ ਬਸ ਪੰਜ-ਛਤ ਹੀ ਮਾਰਨੇ ਨੇ ਬਾਕੀ ਕੰਮ ਤਾਂ ਡਰਨੇ ਆਪ ਹੀ ਕਰ ਦੇਣਾ ਹੈ ਕਿ ਸਰ ਤੇ ਫਕੀਰ ਦੋਵੇਂ ਹੱਸ ਪਏ ਫਕੀਰ ਨੇ ਗੱਲ ਅੱਗੇ ਤੋਰੀ ਜ਼ਿੰਦਗੀ ਆਪਣੇ ਢੰਗ ਨਾਲ ਜਿਉਣ ਲਈ ਡਰਦੇ ਸਿੰਘਾਂ ਨੂੰ ਹੱਥ ਪਾਉਣਾ ਹੀ ਪੈਂਦਾ ਡਰਿਆ ਮਨ ਤਾਂ ਸਰੀਰ ਨੂੰ ਅੱਧੀ লাশ ਬਣਾ ਦਿੰਦਾ ਇੱਕ ਵਾਰ ਇੱਕ ਰਾਜੇ ਦੇ ਸਾਹਮਣੇ ਇੱਕ ਚੋਰ ਨੂੰ ਪੇਸ਼ ਕੀਤਾ ਜਾਂਦਾ ਹੈ ਰਾਜਾ ਉਸ ਚੋਰ ਨੂੰ ਮੌਤ ਦੀ ਸਜ਼ਾ ਸੁਣਾ ਕੇ ਕਹਿੰਦਾ ਕਿ ਤੇਰੇ ਸਾਹਮਣੇ ਇੱਕ ਪਾਸੇ ਫਾਂਸੀ ਦਾ ਫੰਦਾ ਲੰਮਕ ਰਿਹਾ ਤੇ ਦੂਜੇ ਪਾਸੇ ਉਹ ਵੱਡਾ ਦਰਵਾਜ਼ਾ ਜੋ ਬਾਹਰ ਜੰਗਲ ਵੱਲ ਨੂੰ ਖੁੱਲਦਾ ਮਰਜ਼ੀ ਤੇਰੀ ਹੈ ਤੂੰ ਜਿੱਧਰ ਮਰਜ਼ੀ ਚਲਾ ਜਾ ਚੋਰ ਕੁਝ ਸੋਚਣ ਤੋਂ ਬਾਅਦ ਫਾਂਸੀ ਦੇ ਫੰਦੇ ਵੱਲ ਤੁਰ ਪਿਆ ਰਾਜੇ ਨੇ ਚੋਰ ਨੂੰ ਪੁੱਛਿਆ ਕਿ ਤੂੰ ਦਰਵਾਜ਼ਾ ਖੋਲ ਕੇ ਬਾਹਰ ਕਿਉਂ ਨਹੀਂ ਗਿਆ ਤਾਂ ਚੋਰ ਨੇ ਕਿਹਾ ਪਤਾ ਨਹੀਂ ਬਾਹਰ ਜੰਗਲ ਵਿੱਚ ਕਿਹੋ ਜਿਹੀ ਮੌਤ ਹੋਵੇਗੀ ਫਾਂਸੀ ਨਾਲ ਘਟੋ ਘਟ ਮੋਤ ਛੇਤੀ ਤਾਂ ਆ ਜਾਵੇਗੀ ਰਾਜੇ ਨੇ ਉਸ ਵੱਲ ਤਰਸ ਭਰੀਆਂ ਨਿਗਾਹਾਂ ਨਾਲ ਦੇਖਿਆ ਤੇ ਕਿਹਾ ਦਰਵਾਜੇ ਦੇ ਬਾਹਰ ਇੱਕ ਬਾਗ ਹੈ ਪਰ ਹਰ ਕੋਈ ਇਹ ਫਾਂਸੀ ਦਾ ਫੰਦਾ ਹੀ ਚੁੰਡਦਾ ਹੈ ਸ਼ਾਇਦ ਦਰਵਾਜੇ ਦੇ ਬਾਹਰ ਦੀ ਅਣਜਾਣ ਸਥਿਤੀ ਬਾਰੇ ਸੋਚ ਕੇ ਹਰ ਕੋਈ ਡਰ ਜਾਂਦਾ ਹੈ ਜੇ ਤੈਨੂੰ ਇਹ ਡਰਨਾ ਹੁੰਦਾ ਤਾਂ ਅੱਜ ਤੂੰ ਬਚ ਜਾਣਾ ਸੀ ਫਕੀਰ ਨੇ ਕਹਾਣੀ ਖਤਮ ਕਰਕੇ ਲੰਬੇ ਬਈ ਕੇਸਰਵਾਲ ਵੇਖਦਿਆਂ ਕਿਹਾ ਤੂੰ ਸੋਹਜਾ ਜਵਾਨਾ ਫਿਕਰ ਨਾ ਕਰੀ ਮੈਂ ਜਾਗਦਾ ਰਹਾਂਗਾ ਅਗਮੱਦਮ ਹਵਾ ਦੇ ਇਸ ਤੇ ਸ਼ਾਮ ਸੰਗਣੀ ਹੋ ਰਹੀ ਸੀ ਕੇਸਰ ਦਾ ਧਿਆਨ ਰਖਤ ਤੇ ਬਣੇ ਵਿਜੜੇ ਦੇ ਆਲਣੇ ਵੱਲ ਗਿਆ ਜਿਸ ਨੂੰ ਵਿਜਣਾ ਆਪਣੀ ਚੁੰਝ ਨਾਲ ਲਗਾਤਾਰ ਹੋਰ ਸਵਾਰ ਰਿਹਾ ਸੀ ਚਿੜੀਆਂ ਚਹਿਕ ਰਹੀਆਂ ਸਨ ਚੱਕੀ ਰਾਹੇ ਦੀ ਟਕ ਟਕ ਥੋੜੀ ਦੇਰ ਰੁੱਕ ਕੇ ਫਿਰ ਸ਼ੁਰੂ ਹੋ ਜਾਂਦੀ ਉੱਲੂ ਸਾਰਿਆਂ ਨੂੰ ਚੁੱਪਚਾਪ ਵੇਖ ਰਿਹਾ ਸੀ ਕੋਇਲ ਦੀ ਕੂ ਕੂ ਨੇ ਮਾਹੌਲ ਨੂੰ ਸੰਗੀਤਮਈ ਬਣਾਇਆ ਹੋਇਆ ਸੀ ਕੇਸਰ ਨੂੰ ਹੁਣ ਡਰ ਨਹੀਂ ਸੀ ਲੱਗ ਰਿਹਾ ਧੰਨਵਾਦ